ਇਹਨਾਂ ਦਾ ਬੱਬੇ ਵਾਲੀ ਪਿੰਡ ਆ ਤੇ ਨਾਂ ਇਹਨਾਂ ਦਾ ਪ੍ਰਵੀਨ ਆ। ਤੇ ਇਹਨਾਂ ਦੀ ਗਵਾਹੀ ਇਹ ਆ ਕਿ ਕੋਈ ਪ੍ਰੋਬਲਮ ਇਹਨਾਂ ਦੇ ਸਰੀਰ 'ਚ ਪੈ ਗਈ ਸੀ, ਬਿਮਾਰੀ, ਇਨਫੈਕਸ਼ਨ, ਜਿਹੜੀ ਗਲੇ 'ਚ ਇਨਫੈਕਸ਼ਨ ਪੈ ਗਈ ਸੀਗੀ, ਖਾਂਸੀ ਜਿਹੜੀ ਆ, ਤਾਂ ਉਹਨਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰ ਦਿੱਤਾ ਹੈ। ਇੱਥੋਂ ਤੱਕ ਵੀ ਇਹਨਾਂ ਨੂੰ ਬਚਣ ਦੀ ਕੋਈ ਉਮੀਦ ਨਹੀਂ ਸੀ। ਤੁਹਾਡੇ ਸਾਹਮਣੇ ਖੜੇ ਨੇ ਤੇ ਇਹਨਾਂ ਦੀ ਸਿਹਤ ਜਿਹੜੀ ਆ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਗਈ ਸੀ। ਤਾਂ ਆਪਾਂ ਕੀ ਆ, ਆਪਣੀ ਮਿਹਨਤ ਨਹੀਂ ਛੱਡੀ। ਸਾਨੂੰ ਵਿਸ਼ਵਾਸ ਸੀਗਾ ਕਿ ਜੋ ਵੀ ਸੰਗਤ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ, ਉਹਨਾਂ ਦੇ ਲਈ ਆਪਾਂ ਪੂਰਾ ਆਪਣੇ ਪੂਰੇ ਜ਼ੋਰ ਮਿਹਨਤ ਕਰਨੇ ਆ ਵੀ ਉਹਨਾਂ ਦਾ ਕਿਤੇ ਸ਼ੈਤਾਨ ਕੋਈ ਨੁਕਸਾਨ ਨਾ ਕਰਦੇ। ਤਾਂ ਮੈਨੂੰ ਪਤਾ ਹੀ ਮੇਰਾ ਜਿਹੜਾ ਧਿਆਨ ਇਹਨਾਂ ਵੱਲ ਹੀ, ਮੈਂ ਪ੍ਰਾਰਥਨਾ ਕਰਦਾ ਰਿਹਾ ਇਹਨਾਂ ਦੇ, ਤਾਂ ਇਹ ਪਰਮੇਸ਼ਰ ਦੱਸਦਾ ਰਿਹਾ ਸੁਪਨਿਆਂ ਦੇ ਬਾਰੇ ਵੀ ਵੀ ਬੰਧਨ ਟੁੱਟ ਗਏ ਨੇ। ਤੇ ਵੇਖੋ ਵੀ ਹੁਣ ਇਹਨਾਂ ਦੀ ਸਿਹਤ ਬਿਲਕੁਲ ਠੀਕ ਹੋ ਗਈ ਹੈ। ਇਹਨਾਂ ਨੂੰ ਉਮੀਦ ਨਹੀਂ ਵੀ ਮੈਂ ਬਚਣਾ ਕਿ ਨਹੀਂ ਬਚਣਾ, ਪਰ ਪਰਮੇਸ਼ਰ ਇਹਨਾਂ ਨੂੰ ਠੀਕ ਤੇ ਕੀਤਾ ਹੀ। ਉਹ ਨਾਲ ਹੀ ਇਹਨਾਂ ਨੇ ਕਾਰੋਬਾਰ ਕੀਤਾ ਤੇ ਆਪਣੀ ਜੋ ਵੀ ਕਮਾਈ ਕੀਤੀ, ਉਹਦੇ ਵਿੱਚ ਇਹਨਾਂ ਨੇ ਬਾਰਾਂ ਗਲਾਸ ਤੇ ਬਾਰਾਂ ਚਮਚੇ ਪਰਮੇਸ਼ਰ ਦੀ ਹਜ਼ੂਰੀ 'ਚ ਚੜਾਏ ਨੇ। ਤੇ ਪਰਮੇਸ਼ਰ ਇਹਨਾਂ ਨੂੰ, ਵੱਡੀ ਗੱਲ ਹੈ ਵੀ ਵੇਖੋ, ਜਦੋਂ ਸਾਨੂੰ ਉਮੀਦ ਨਾ ਹੋਵੇ, ਅਸੀਂ ਆਪਣਾ ਭਾਵੇਂ ਮਨ ਹਾਰਦੇ ਵੀ ਆਪਾਂ ਸਾਡਾ ਨਹੀਂ ਕੰਮ ਹੋ ਸਕਦਾ, ਪਰ ਜਿਉਂਦਾ ਪਰਮੇਸ਼ਰ ਜਦੋਂ ਉਹ ਨਾਲ ਆ ਤੇ ਉਹਦੇ ਵਾਸਤੇ ਕੋਈ ਕੰਮ ਔਖਾ ਹੈ ਹੀ ਨਹੀਂ ਆ। ਉਹਦੇ ਵਾਸਤੇ ਕੋਈ ਕੰਮ ਔਖਾ ਨਹੀਂ ਆ। ਤੇ ਉਹਨੇ ਚਾਰ ਚਾਰ ਦਿਨਾਂ ਦੇ ਮੁਰਦੇ ਜਿੰਦੇ ਕੀਤੇ ਉਹਨੇ। ਇਸ ਲਈ ਸਾਨੂੰ ਬਾਈਬਲ ਸਾਡੇ ਵਾਸਤੇ ਪ੍ਰੂਫ, ਸਾਡੇ ਵਾਸਤੇ ਲਿਖੀਆਂ ਗਈਆਂ ਲਿਖਤਾਂ ਵੀ ਪਰਮੇਸ਼ਰ ਲੋੜ ਪੈਣ ਤੇ ਸਮੁੰਦਰ ਜਿਹੀਆਂ ਅਹ, ਮੁਸੀਬਤਾਂ, ਪਹਾੜ ਵੀ ਹਟਾ ਦਿੰਦਾ ਰਸਤੇ 'ਚ, ਸਮੁੰਦਰ ਨੂੰ ਦੋ ਭਾਗ ਕਰ ਦਿੰਦਾ ਵਾ ਤੇ ਚਾਰ ਚਾਰ ਦਿਨਾਂ ਦੇ ਮੁਰਦੇ ਨੂੰ ਜਿੰਦਾ ਕਰ ਸਕਦਾ ਵਾ। ਤੇ ਮੁਸ਼ਕਲ ਸਾਡੀ ਕੋਈ ਵੀ ਔਖੀ ਨਹੀਂ ਆ ਜਿਹੜੀ ਹੋ ਨਹੀਂ ਸਕਦੀ। ਇਸ ਲਈ ਸਾਨੂੰ ਕਦੇ ਵੀ ਨੈਗੇਟਿਵ ਨਹੀਂ ਹੋਣਾ ਚਾਹੀਦਾ। ਸਾਡੀ ਪ੍ਰੋ- ਆਪਣੀ ਪ੍ਰੋਬਲਮ ਦੇ ਸੰਬੰਧ ਵਿੱਚ ਸਾਡਾ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ। ਤੇ ਅੱਜ ਤੁਹਾਡੇ ਸਾਹਮਣੇ ਖੜੇ ਨੇ ਤੇ ਪੂਰੀ ਤਰ੍ਹਾਂ ਪਰਮੇਸ਼ਰ ਨੇ ਉਹਨਾਂ ਨੂੰ ਹੀਲ ਕਰ ਦਿੱਤਾ ਵਾ ਤੇ ਕੰਮ ਕਰਨ ਦੇ ਫੇਰ ਯੋਗ ਬਣਾਤਾ। ਸਾਰੇ ਕੰਮ ਕਾਜ ਸ਼ੈਤਾਨ ਨੇ ਬੰਦ ਕਰਤੇ ਸੀ, ਕੰਮ ਕਰ ਇਹਨੂੰ ਘਰ ਬਿਠਾ ਦਿੱਤਾ ਸੀ। ਪੁੱਛ ਲਓ, ਤੁਹਾਡੇ ਸਾਹਮਣੇ ਨੇ। ਕਾਫੀ ਦੇਰ ਤੱਕ ਇਹਨਾਂ ਕੰਮ ਨਹੀਂ ਕੀਤਾ, ਕੰਮ ਕਾਜ ਬੰਦ ਹੋ ਗਈ, ਪਰ ਪਰਮੇਸ਼ਰ ਨੇ ਫੇਰ ਇਹਨਾਂ ਨੂੰ ਕੰਮ ਕਾਜ ਕਰਨ ਦੇ ਯੋਗ ਬਣਾ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਤਾਂ ਸਭ ਤਾੜੀਆਂ ਵਜਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਜੀ। ਬਹਿ ਜਾਓ। ਹਾਲੇਲੂਇਆ।